ਹੁਣ ਆਇਆ ਜੀ ਮੇਰੇ ਮਾਮਿਆਂ ਦਾ ਪਿੰਡ ਦਾ ਸਕੂਲ ਪ੍ਰਾਇਮਰੀ। ਬੜੇ ਖੇਡੇ ਅਸੀਂ ਇੱਥੇ। ਸਰਕਾਰੀ ਪ੍ਰਾਇਮਰੀ ਸਕੂਲ ਚੋਮੋ।
ਮੈਂ ਲੀਡ ਲਿਆ ਵਾ ਚੌਕੀ ਲਾਉਣ ਵਾਲੀ।
ਚਲੀਏ ਫਿਰ, ਲਿਆ ਚੱਕ ਲਿਆ।
ਉਹਨੂੰ ਫੋਨ ਕਰ ਦੇਣਾ ਸੀ ਕਿ ਆ ਜਾਓ।
ਇਹ ਲਗਾਇਆ ਸਵੇਰਲੀ ਟੈਂਟ, ਅੰਦਰ ਪਾਠ ਚੱਲਦਾ, ਮਾਰਨਿੰਗ ਚੱਲਣਗੇ ਲਾਈਟਸ ਵਗੈਰਾ ਸਾਰਾ ਕੁਝ। ਟੈਂਟ ਹੋ ਗਿਆ ਚੇਂਜ, ਕੱਲ੍ਹ ਨੂੰ ਹੋਊਗਾ ਪ੍ਰੋਗਰਾਮ। ਤੇ ਅਸੀਂ ਰੋਟੀ ਖਾ ਕੇ ਚੱਲੇ ਘਰ ਨੂੰ ਵਾਪਸ। ਮੈਂ ਤੇ ਮੇਰੇ ਨਾਲ ਮੇਰਾ ਕੈਮਰਾਮੈਨ ਸੈਕਿੰਡ ਹੈਲੋ ਹੈਲੋ ਕਰਦੇ ਹੋਏ।
ਹੈਲੋ, ਬੇਟਾ ਕਿੰਨੇ ਟਾਈਮ ਚ ਆ ਰਹੇ?
ਲਾਈਟਸ ਵਗੈਰਾ ਤਾਂ ਕੱਲ੍ਹ ਹੀ ਲੱਗਣਗੀਆਂ ਸਾਰੀਆਂ, ਹਾਲੇ ਤਾਂ ਡੈਕੋਰੇਸ਼ਨ ਦਾ ਕੰਮ ਚੱਲਦਾ।
ਰੋਟੀ ਖਾਈ ਹੈ ਰੋਜ਼ ਵੀ? ਚਲੋ ਆ ਜਾਓ।
किसी की आँख है इसमें।
ਮੈਂ ਕਿਹਾ ਵੀਰੇ ਟਰਬੋ ਦਾ ਫੋਨ ਆਇਆ ਏ।
ਫੁੱਟਬਾਲ, ਫੁੱਟਬਾਲ, ਓ ਫੁੱਟਬਾਲ। ਦੇਖੋ ਤਾਂ ਸਾਤੋਂ ਚੰਗੇ ਤਾਂ ਇਹ ਆ, ਗੱਦਿਆਂ ਤੇ ਬਹਿੰਦੇ ਨਜ਼ਾਰੇ ਨਾਲ।
ਸਾਰੇ ਇੱਥੇ ਹੀ ਆ।
ਉਹ ਗਿਆ ਗਿਆ ਗਿਆ।
ਹਾਂ, ਆਹ ਮੁੰਡਾ ਆ ਗਿਆ ਚੋਬਰ।
All good, alright.
ਹਾਂ, ਗੇਮਾਂ ਗੇਮਾਂ ਚੱਲਦੀਆਂ ਪਈਆਂ ਇੱਧਰ
ਸਾਡਾ ਚੋਪਰ ਟੰਗਿਆ ਗਿਆ ਆ। ਮਾਮਾ ਜੀ ਬੰਦੇ ਆ।
ਚੱਲਦੀ। ਇੱਧਰ ਸਾਡੇ ਭੰਗੜੇ ਦੀ ਤਿਆਰੀ ਦੇਖੋ, ਸਟੈਪ ਚੈੱਕ ਕਰੋ। ਚੱਲ
ਖੜ ਜਾਓ ਆਪਣੀ ਸੀਟ। ਇਦਾਂ ਵੀ ਯਾਰ। ਇੱਕ ਦੋ ਤਿੰਨ।
ਆ ਜੀ ਮੁੰਡਾ ਸਾਡਾ ਚੋਮੋ ਵਾਲਾ, ਰਣਜੋਤ ਚਾਏ ਵਾਲਾ, ਫੇਮਸ ਫੇਮਸ।
ਇੱਕ ਹੱਥ ਫੁੱਲ ਆ, ਤੈਨੂੰ ਮੁੱਚ ਕਰਾਵਾਂ ਆ, ਤੈਨੂੰ ਸੈਰ ਕਰਾਵਾਂ ਆ। ਯਾਰ ਹੁਣੀ ਘੁੰਮਦੇ ਲਾਹੌਰ ਨੂੰ, ਚੈੱਕ ਕਰ ਡੋਲਿਆਂ ਦੇ ਸ਼ੋਰ ਨੀ।
ਕਾਪੀਰਾਈਟ ਆ ਜਾਣਾ।
ਉਹ ਕਾਪੀਰਾਈਟ ਆ ਜਾਣਾ ਵਾ।
ਇੱਕ ਹੱਥ ਫੁੱਲ ਸੋਹਣੀਏ, ਦੂਜੇ ਹੱਥ ਗੋਲੀਆਂ ਦਾ ਸ਼ੋਰ ਨੀ।
ਉਹ ਇੱਕ ਕਿੱਲਾ ਧੌਣ ਤੇ
ਕਾਲੀ ਜਿਹੀ ਰੋਡ ਤੇ ਨੀ, ਇੱਕ ਕਿੱਲਾ ਧੌਣ ਤੇ ਤੇ ਕਾਲੀ ਜਿਹੀ ਰੋਡ ਤੇ ਨੀ ਰੋਡ ਤੇ।
ਹਾਏ ਨੀ ਰੋਡ ਸਵਾਰੀਆਂ ਨੇ ਤਾਂ ਪੂਰਾ ਡਾਊਨ ਥੋੜੀ ਆ।
ਲਓ ਜੀ, ਇਹ ਮੁੰਡਾ ਚਾਹ ਦਾ ਕਹਿੰਦੇ ਬਹੁਤ ਜ਼ਿਆਦਾ, ਬਹੁਤ ਹੀ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ, ਕੀ ਕਹਿੰਦੇ ਹੁੰਦੇ, ਐਕਸਪੀਰੀਅੰਸ ਇਹਨੂੰ ਆ ਬਹੁਤ ਜ਼ਿਆਦਾ ਚਾਹ ਦਾ
ਔਸਮ। ਰੋਜ਼ ਪੀਦੀ ਚਾਹ।
ਯਾ।
ਬਣਾਉਣ ਦਾ ਵੀ।
ਸਾਨੂੰ ਚਾਹ ਦਾ ਅਸੀਂ ਬਹੁਤ ਸ਼ੌਕੀਨ ਨੇ।
ਯੋ
ਸਾਡੇ ਮਾਮੇ ਲਈ ਕੁੜੀ ਲੱਭੋ।
ਨਾ ਨਾ, ਹੁਣ ਨਹੀਂ, ਹੁਣ ਨਹੀਂ, ਬਾਅਦ ਚੋਂ।
ਸਾਡਾ ਮਾਮਾ ਮੰਗ ਹੋ ਗਿਆ।
ਹੁਣ ਆਲਰੇਡੀ ਡਨ, ਹੁਣ ਆਲਰੇਡੀ ਡਨ ਆ। ਗੇਮਾਂ ਦੇ ਲੋ, ਨਿਆਣੇ ਖੇਡਦੇ।
ਕ੍ਰੈਪ।
ਸਾਡੇ ਵਾਂਗੂ ਪਬਜੀ ਨਾ ਖੇਡੋ। ਬਸ ਕਰੋ।
ਇੱਧਰ।
ਨਾ ਪਾਇਆ ਜਾਈ, ਗੁਰ ਪ੍ਰਸਾਦ ਵਸੈ ਮਨ ਆਈ। ਸਭ ਮਹਿ ਬਸੈ ਪ੍ਰਭ ਏਕੋ ਸੋਈ, ਗੁਰਮਤਿ ਘਟ ਪ੍ਰਗਟ ਹੋਈ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ।
ਆਪਾਂ ਥੋੜ੍ਹੀ ਫੀਲਿੰਗ ਫੂਲਿੰਗ ਲੈਣ ਲੱਗ ਗਏ, ਵੀਡੀਓ ਬਣਾ ਕੇ ਆਪਣੇ ਆਪ ਨੂੰ ਚੈੱਕ ਕਰਨ ਲੱਗੇ ਵੀ ਸਹੀ ਲੱਗਦੇ ਆ ਕਿ ਨਹੀਂ, ਪਰ ਠੀਕ ਠਾਕ ਹੀ ਲੱਗਦੇ ਸੀ ਆਪਾਂ। ਅਤੇ ਇਸ ਤੋਂ ਬਾਅਦ ਫਿਰ ਡੀਜੇ ਨਾਈਟ ਦੀ ਤਿਆਰੀ ਵੀ ਕਰਨੀ ਆ, ਖਾਣਾ ਪੀਣਾ ਵੀ ਆ, ਤਾਂ ਭੁੱਖ ਬਹੁਤ ਲੱਗੀ ਛੋਟੇ ਹੋਏ।
Style. Style is the answer to everything. A fresh way to approach a dull or dangerous thing. To do a dangerous thing with style is what I call art.
ਨਹੀਂ, ਸ਼ਰਾਬੀ ਨੰਬਰ 1।
ਯਾ
ਇਹ ਸ਼ਰਾਬੀ ਨੰਬਰ 1।
ਹਾਂ, ਫਲੱਟ ਸੀ ਉਹ, ਸ਼ਰਾਬ ਉੱਟੀ ਲੈ ਲਈ ਸੀ। ਹੁਣ ਉਹ ਮੇਰੇ ਪਾਪਾ ਡਰਾਈਵ ਕਰਦਾ ਸੀ, ਉਹ ਕਹਿੰਦਾ ਸ਼ਰਾਬ ਲਾਣੀ, ਸ਼ਰਾਬ ਲਾਣੀ, ਪੈਗ ਲਾਣੀ, ਪੈਗ ਲਾਣੀ। ਉਹ ਕਹਿੰਦਾ ਨਾ ਨਾ ਨਾ, ਅਸੀਂ ਕਾਰ ਵਿੱਚ ਪੀਂਦੇ ਆ। ਉਹ ਕਹਿੰਦਾ ਪੈਗ ਲਾ ਲਾ, ਮਾਰਾ ਮੋਟਾ ਪੈਗ ਲਾ ਲਾ, ਪੈਗ ਲਾ ਲਾ।
ਹਾਂ, ਮੈਂ ਕਿਹਾ ਸੀ ਪਲੱਟ।
Yeah. Same to ਸ਼ਰਾਬ। Oh, ਬੁਲੇਟ, ਬੁਲੇਟ, ਮੇਰਾ ਪਾਪਾ ਬੁਲੇਟ ਹੈ। ਉਹ ਸ਼ਰਾਬੀ ਸੀ, ਉਹ ਭੱਜਦਾ ਬਹੁਤ, ਮੈਨੂੰ ਲੱਗਦਾ 100 ਸਪੀਡ ਸੀ। ਉਹ ਕਹਿੰਦਾ ਲਾਡੀ ਹੋਲੀ, ਲਾਡੀ ਹੋਲੀ, ਲਾਡੀ ਹੋਲੀ।
ਚਲੋ ਜੀ, ਹੁਣ ਮੁੰਡੇ ਨੂੰ ਲੱਗਣ ਲੱਗਿਆ ਬੱਟਣਾ, ਮਾਈਆਂ, ਕੁਛ ਵੀ ਅਲੱਗ-ਅਲੱਗ ਭਾਸ਼ਾ 'ਚ ਜਿਹੜਾ ਕਹਿੰਦੇ ਆ, ਤੇ ਉਹਦੀਆਂ ਤਿਆਰੀਆਂ ਚੱਲਦੀਆਂ ਪਈਆਂ। ਉਸ ਤੋਂ ਬਾਅਦ ਫਿਰ ਜਾਗੋ, ਡੀਜੇ ਨਾਈਟ।
Thing. To do a dangerous thing with style is what I call art.